ਹੈ ਸ਼੍ਰੀ ਆਨੰਦਪੁਰ ਸਾਹਿਬ ਨੂੰ। ਉਸ ਘੇਰੇ ਦੇ ਵਿੱਚ ਜਿਵੇਂ ਭਾਈ ਸਾਹਿਬ ਦੱਸ ਰਹੇ ਸਨ, ਹਰ ਮੁਸੀਬਤ ਇਸ ਪਰਿਵਾਰ ਦੇ ਉੱਪਰ ਟੁੱਟੀ ਹੈ। ਖਾਣ ਨੂੰ ਭੋਜਨ ਨਹੀਂ, ਸੱਚ ਇਹ ਵੇ ਪਹਿਨਣ ਵਾਸਤੇ ਹੁਣ ਸਿੱਖਾਂ ਕੋਲ ਜ਼ਿਆਦੇ ਬਸਤਰ ਨਹੀਂ। ਉਸ ਧਰਤੀ ਦੇ ਉੱਪਰ khalsa ਜੀ ਨੇ ਇੱਥੋਂ ਤੱਕ ਕਿ ਗੁਰਬਾਣੀ ਦੇ ਜਿੰਨੇ ਸ਼ਬਦ ਨੇ ਕਿ ਰੱਬ ਦੁੱਖ ਦੇ, ਭੁੱਖ ਦੇਵੇ, ਭਾਵੇਂ ਕੁਛ ਵੀ ਤਨ ਤੇ ਨਾ ਹੋਵੇ ਤੇ ਪਰਮਾਤਮਾ ਦੀ ਯਾਦ ਵੀ ਜੁੜੇ ਰਹਿਣਾ, ਜਿਹੜੇ ਉਸ ਦੇ ਰੰਗ ਵਿੱਚ ਰੱਤੇ ਹੋਏ ਸਨ, ਯਾਦ ਰੱਖਿਓ ਉਹਨਾਂ ਮੂੰਹ ਨਹੀਂ ਫੇਰਿਆ। ਜਿਹੜੇ ਕੱਚੇ ਸਨ, ਪ੍ਰੇਮ ਤੋਂ ਵਿਰਵਿਰ ਸਨ, ਸੱਚੀ ਮੁੱਚੀ ਕੱਚੇ ਝੜਦੇ ਦਿਸੇ। ਜਿਵੇਂ ਹਜ਼ੂਰ ਦਾ ਬਚਨ ਹੈ, ਰੱਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਝਾਤਾ ਸਾਈਂ, ਝੜ ਝੜ ਪੰਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਨੂੰ 7 ਮਹੀਨੇ ਦੇ ਕਰੀਬ, ਕੋਈ ਸ਼ਬਦ 8 ਵਰਦੇ ਆ, ਘੇਰਾ ਪਾਇਆ ਹੋਇਆ। ਮਈ ਤੋਂ ਸ਼ੁਰੂ ਹੁੰਦਾ ਹੈ ਤੇ ਦਸੰਬਰ ਤੱਕ ਚੱਲਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਆਨੰਦਪੁਰ ਸਾਹਿਬ ਜੀ ਦੇ ਕਿਲੇ ਨੂੰ ਤਿਆਗਦੇ ਨੇ। ਇਹ ਭਾਵਾਂ ਪਿਛਲੇ ਦਿਨੀ ਆਪਾਂ ਚਮਕੌਰ ਸਾਹਿਬ ਦਾ ਥੋੜਾ ਜ਼ਿਕਰ ਕੀਤਾ, ਪਰ ਅੱਜ ਅਸੀਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਤੁਰਨਾ ਹੈ। ਸਨਮਾਨਯੋਗ ਗੁਰੂ ਗੋਬਿੰਦ ਸਿੰਘ ਮਹਾਰਾਜ।